ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਵੀਡੀਓ ਉਹਨਾਂ ਨੌਜਵਾਨਾਂ ਤੱਕ ਜ਼ਰੂਰ ਪਹੁੰਚਾ ਦਿਓ ਜਿਹੜੇ ਦਿੱਲੀ ਜਾ ਰਹੇ ਆ, ਜਿਹੜੇ ਪੰਥਕ ਸੋਚ ਰੱਖਦੇ ਆ, ਜਿਹੜੇ ਦੀਪ ਸਿੱਧੂ ਦੀ ਸੋਚ ਨੂੰ ਸਮਰਪਿਤ ਆ, ਜਿਹੜੇ ਭਾਈ ਅਮ੍ਰਿਤਪਾਲ ਸਿੰਘ ਖਾਲਸਾ ਦੀ ਗੱਲ ਕਰਦੇ ਆ, ਜਿਹੜੀ ਸੰਤਾਂ ਦੀ ਗੱਲ ਕਰਦੇ ਆ, ਜਿਹੜੇ ਬੰਦੀ ਸਿੰਘਾਂ ਦੀ ਗੱਲ ਕਰਦੇ ਆ, ਉਹਨਾਂ ਨੌਜਵਾਨਾਂ ਤੱਕ ਇਹ ਵੀਡੀਓ ਜ਼ਰੂਰ ਪਹੁੰਚਾ ਦਿਓ, ਕਿਉਂਕਿ ਬਹੁਤ ਜ਼ਰੂਰੀ ਆ। ਕਿਉਂਕਿ ਪਿਛਲੀ ਵਾਰੀ ਜੋ ਹੋਇਆ ਉਹ ਇਸ ਵਾਰੀ ਨਾ ਹੋਵੇ। ਜਾਣਾ ਚਾਹੀਦਾ, ਕਿਸਾਨੀ ਮੁੱਦੇ ਆ, ਕਿਸਾਨਾਂ ਨਾਲ ਸੰਬੰਧਿਤ ਆ, ਜਾਣਾ ਚਾਹੀਦਾ, ਜ਼ਰੂਰ ਜਾਣਾ ਚਾਹੀਦਾ, ਵੱਧ ਤੋਂ ਵੱਧ ਜਾਣਾ ਚਾਹੀਦਾ। ਕੇਸਰੀ ਨਿਸ਼ਾਨ ਸਾਹਿਬ ਟਰੈਕਟਰਾਂ ਦੇ ਮੂਹਰੇ ਲਾ ਕੇ ਜਾ ਰਹੇ ਆ, ਜਾਣਾ ਚਾਹੀਦਾ। ਪਰ ਜਿਹੜੇ ਨੌਜਵਾਨ ਸੰਤਾਂ ਦੀਆਂ ਵਾਰਾਂ ਲਾ ਕੇ ਜਾ ਰਹੇ ਆ, ਜਿਹੜੇ ਨੌਜਵਾਨ ਦੀਪ ਸਿੱਧੂ ਦੇ ਜੈਕਾਰੇ ਲਾ ਰਹੇ ਆ ਜੀ, ਜਿਹੜੇ ਨੌਜਵਾਨ ਜਿਹੜੇ ਭਾਈ ਅਮ੍ਰਿਤਪਾਲ ਸਿੰਘ ਖਾਲਸਾ ਦੀ ਗੱਲ ਕਰ ਰਹੇ ਆ ਉੱਥੇ, ਉਹਨਾਂ ਨੌਜਵਾਨਾਂ ਨੂੰ ਬੇਨਤੀ ਆ ਕਿ ਜਥੇਬੰਦਕ ਹੋ ਕੇ ਜਾਓ, ਕੱਲੇ ਕੱਲੇ ਨਾ ਜਾਇਓ। ਤੇ ਬਾਕੀ ਜਿਹੜੇ ਆਗੂਆਂ ਦੇ ਅੰਡਰ ਤੁਸੀਂ ਜਾ ਰਹੇ ਹੋ ਜਥੇਬੰਦਕ ਹੋ ਕੇ, ਉਹਨਾਂ ਆਗੂਆਂ ਨੂੰ ਪੁੱਛ ਲਿਓ ਕਿ ਅਸੀਂ ਦੀਪ ਸਿੱਧੂ ਦੇ ਨਾਅਰੇ ਲਾ ਸਕਦੇ ਹਾਂ, ਅਸੀਂ ਭਾਈ ਅਮ੍ਰਿਤਪਾਲ ਸਿੰਘ ਖਾਲਸਾ ਦੇ ਨਾਅਰੇ ਲਾ ਸਕਦੇ ਹਾਂ, ਅਸੀਂ ਸੰਤਾਂ ਦੇ ਜੈਕਾਰੇ ਲਾ ਸਕਦੇ ਹਾਂ ਕਿ ਨਹੀਂ ਲਾ ਸਕਦੇ। ਇਹ ਕਨਫਰਮ ਕਰ ਲਿਓ। ਇਹ ਨਾ ਹੋਵੇ ਕੱਲ੍ਹ ਨੂੰ ਇਹ ਮੁੜ ਕੇ ਤੁਹਾਡਾ ਉੱਥੇ ਕੋਈ ਅੱਬ ਪੈ ਜਾਏ, ਕਹਿ ਦੇਣ ਸਾਡੇ ਬੰਦੇ ਨਹੀਂ। ਮੈਨੂੰ ਪਤਾ ਤੁਸੀਂ ਡਰਦੇ ਨਹੀਂ, ਪਰ ਇਹ ਜ਼ਰੂਰੀ ਆ, ਇਹ ਗੱਲਾਂ ਜ਼ਰੂਰੀ ਆ, ਇਹ ਗੱਲਾਂ ਸੋਚ ਸਮਝ ਕੇ ਜਾਇਓ। ਕਿਉਂਕਿ ਉੱਥੇ ਇਹਨਾਂ ਨੇ ਤਾਂ ਇਹ ਗੱਲ ਕਹਿ ਦੇਣੀ ਆ ਕਿ ਜੇ ਇੱਥੇ ਕਿਸਾਨੀ ਮਸਲੇ ਆ, ਕਿਸਾਨੀ ਮਸਲਿਆਂ ਨਾਲ ਸੰਬੰਧਿਤ ਜਿਹੜੀ ਇੱਥੇ ਚਰਚਾ ਹੋਣੀ ਚਾਹੀਦੀ ਆ, ਕਿਸਾਨੀ ਮਸਲਿਆਂ ਨਾਲ ਸੰਬੰਧਿਤ ਅਸੀਂ ਅੱਗੇ ਗੱਲਬਾਤ ਕਰਾਂਗੇ, ਦੂਜੀ ਗੱਲ ਪੰਥਕ ਕੋਈ ਵੀ ਨਾ ਹੋਵੇ। ਸੋ ਇਹ ਇਹ ਜਿਹੜੇ ਦੂਜੇ ਕਾਮਰੇਡ ਆ ਜਿਹੜੇ, ਉਹਨਾਂ ਨੇ ਇਹ ਗੱਲ ਕਹਿ ਕਹਿਤੀ ਕਿ ਹਾਂ ਜੀ ਹੁਣ ਉਹ ਦੀਪ ਸਿੱਧੂ ਉਹਨਾਂ ਨੂੰ ਚੰਗਾ ਲੱਗਣ ਲੱਗ ਪਿਆ, ਪਰ ਕਿਤੇ ਨਾ ਕਿਤੇ ਇਹਨਾਂ ਨੇ ਉੱਥੇ ਦੀਪ ਸਿੱਧੂ ਦੀ ਗੱਲ ਨਹੀਂ ਕਰਨ ਦੇਣੀ ਤੁਹਾਨੂੰ। ਤੁਸੀਂ ਕੱਲ੍ਹ ਨੂੰ ਉੱਥੇ ਜਾ ਕੇ ਕੋਈ ਇਹ ਮਾਰਚ ਰੱਖ ਦੇਣ, ਕੋਈ ਪ੍ਰੋਗਰਾਮ ਰੱਖ ਦੇਣ, ਤੁਸੀਂ ਉੱਥੇ ਜਾ ਕੇ ਲਾਲ ਕਿਲੇ ਤੇ ਜਿਹੜਾ ਖਾਲਸਾ ਨਿਸ਼ਾਨ ਝੁਲਾ ਆਓ ਜਾਂ ਹੋਰ ਕਿਤੇ ਜਾ ਕੇ ਖਾਲਸਾ ਨਿਸ਼ਾਨ ਝੁਲਾ ਦਿਓ ਦਿੱਲੀ, ਤੇ ਮੁੜ ਕੇ ਇਹਨਾਂ ਨੇ ਕਹਿ ਦੇਣਾ ਇਹ ਸਾਡੇ ਬੰਦੇ ਨਹੀਂ, ਕਿਉਂਕਿ ਅਸੀਂ ਸਿਰਫ ਤੇ ਸਿਰਫ ਕਿਸਾਨੀ ਨਾਲ ਸੰਬੰਧਿਤ ਆਏ ਆ, ਕਿਉਂਕਿ ਇਹਨਾਂ ਦੀਆਂ ਮੰਗਾਂ ਸਿਰਫ ਤੇ ਸਿਰਫ ਕਿਸਾਨੀ ਆ ਤੇ ਕਿਸਾਨਾਂ ਨਾਲ ਹੀ ਸੰਬੰਧਿਤ ਆ, ਕਿਸਾਨੀ ਨਾਲ ਸੰਬੰਧਿਤ ਆ। ਸੋ ਜਥੇਬੰਦਕ ਹੋ ਕੇ ਜਾਓ, ਸਹਿਜ ਮਤੇ ਨਾਲ ਜਾਓ, ਜਾਣਾ ਜ਼ਰੂਰ ਚਾਹੀਦਾ, ਵੱਧ ਤੋਂ ਵੱਧ ਜਾਓ, ਪਰ ਆਪਣੀ ਜਿਹੜੀ ਪੰਥਕਤਾ, ਆਪਣੇ ਵਿੱਚ ਜਿਹੜੀ ਪੰਥਕ ਜਿਹੜੀ ਸੋਚ ਆ, ਉਹਨੂੰ ਕਿਤੇ ਨਾ ਕਿਤੇ ਸਹਿਜ ਮਤੇ ਨਾਲ ਰੱਖ ਕੇ ਜਾਇਓ। ਉਸ ਹਿਸਾਬ ਨਾਲ ਰੱਖ ਕੇ ਜਾਇਓ ਕਿ ਕੱਲ੍ਹ ਨੂੰ ਇਹ ਨਾ ਹੋਵੇ ਕਿ ਕੱਲ੍ਹ ਨੂੰ ਤੁਸੀਂ ਮੁੜ ਕੇ ਕਹੋ ਕਿ ਯਾਰ ਇਹਨਾਂ ਨੇ ਸਾਡਾ ਸਾਥ ਨਹੀਂ ਦਿੱਤਾ, ਇਹਨਾਂ ਨੇ ਸਾਡਾ ਸਾਥ ਕਿਉਂ ਨਹੀਂ ਦਿੱਤਾ। ਸੋ ਸਾਥ ਉੱਥੇ ਸਿਰਫ ਤੇ ਸਿਰਫ ਕਿਸਾਨੀ ਨਾਲ ਸੰਬੰਧਿਤ ਜਿਹੜੀਆਂ ਗੱਲਾਂ ਹੋਣੀਆਂ, ਕਿਸਾਨੀ ਨਾਲ ਸੰਬੰਧਿਤ ਜਿਹੜੇ ਉੱਥੇ ਆ, ਇਹ ਇਹ ਕਿਸਾਨੀ ਨਾਲ ਸੰਬੰਧਿਤ ਕਰਕੇ ਉੱਥੇ ਜਾ ਰਹੇ ਆ।
ਸੋ ਇਹਨਾਂ ਗੱਲਾਂ ਦਾ ਜ਼ਰੂਰ ਧਿਆਨ ਰੱਖਿਓ, ਕਿਉਂਕਿ ਦਿੱਲੀ ਆ ਜਿਹੜੀ, ਦਿੱਲੀ ਦੀ ਅੱਖ ਪੰਥ ਤੇ ਆ, ਦਿੱਲੀ ਦੀ ਅੱਖ ਪੰਥਕ ਸੋਚ ਤੇ ਆ, ਦਿੱਲੀ ਦੀ ਅੱਖ ਭਾਈ ਅਮ੍ਰਿਤਪਾਲ ਸਿੰਘ ਖਾਲਸਾ ਦੀ ਗੱਲ ਕਰਨ ਵਾਲਿਆਂ ਤੇ ਆ, ਦਿੱਲੀ ਦੀ ਅੱਖ ਦੀਪ ਸਿੱਧੂ ਦੀ ਗੱਲ ਕਰਨ ਵਾਲਿਆਂ ਤੇ ਆ। ਜਿਹੜੇ ਦੀਪ ਸਿੱਧੂ ਦੀ ਸੋਚ ਰੱਖਦੇ ਆ, ਉਹਨਾਂ ਦੇ ਅੱਖ ਪੂਰੀ ਆ ਦਿੱਲੀ ਦੀ। ਤੇ ਤੁਸੀਂ ਦਿੱਲੀ ਨੂੰ ਜਾ ਰਹੇ ਹੋ, ਦਿੱਲੀ ਵੱਲ ਨੂੰ ਕੂਚ ਕਰਨ ਜਾ ਰਹੇ ਹੋ ਤੇ ਜਾ ਰਹੇ ਹੋ ਕਿਸਾਨੀ ਨਾਲ ਸੰਬੰਧਿਤ। ਸੋ ਜਥੇਬੰਦਕ ਹੋ ਕੇ ਜਾਓ, ਜਿਹੜੀਆਂ ਜਥੇਬੰਦੀਆਂ ਉੱਥੇ ਜਾ ਰਹੀਆਂ ਉਹਨਾਂ ਦੇ ਅੰਡਰ ਜਾਓ, ਉਹਨਾਂ ਨਾਲ ਗੱਲ ਕਰਕੇ ਜਾਓ, ਉਹਨਾਂ ਦੇ ਆਗੂਆਂ ਨਾਲ ਗੱਲ ਕਰਕੇ ਜਾਓ, ਤਾਂ ਕਿ ਉਹਨਾਂ ਨੂੰ ਪਤਾ ਹੋਵੇ ਕਿ ਇਹ ਜਿਹੜੇ ਨੌਜਵਾਨ ਆ ਰਹੇ ਆ, ਇਹ ਸਾਡੀ ਜਥੇਬੰਦੀ ਨਾਲ ਸੰਬੰਧਿਤ ਆ, ਅਸੀਂ ਇਹਨਾਂ ਦਾ ਧਿਆਨ ਰੱਖਣਾ। ਤੇ ਕੱਲ ਨੂੰ ਇਹ ਨਾ ਹੋਵੇ ਕਿਤੇ ਕਿ ਤੁਸੀਂ ਕੋਈ ਉਹੋ ਜਿਹੀ ਗੱਲਬਾਤ ਕਰਦੇ ਹੋ ਉੱਥੇ ਤੇ ਮੁੜ ਕੇ ਕਹਿ ਦੇਣ ਜੀ ਇੱਥੇ ਖਾਲਸਾ ਹੀ ਨਿਸ਼ਾਨ ਨਹੀਂ ਜੀ, ਇੱਥੇ ਆਏ ਨਹੀਂ ਜੀ, ਇੱਥੇ ਜਿਉਂ ਨਹੀਂ ਜੀ, ਆਹ ਨੌਜਵਾਨ ਸਾਡੇ ਨਹੀਂ ਜੀ, ਆਹ ਨੌਜਵਾਨ ਸਾਡੇ ਨਹੀਂ ਜੀ, ਇਹ ਇਹ ਤਾਂ ਜੀ ਗਲਤ ਰੂਟ ਇਹਨਾਂ ਨੇ ਅਖਤਿਆਰ ਕਰ ਲਿਆ ਜੀ, ਇੱਧਰ ਨੂੰ ਉੱਠ ਕੇ ਇੱਧਰ ਨੂੰ ਉੱਠ ਗਏ, ਅਸੀਂ ਇੱਧਰ ਨੂੰ ਨਹੀਂ ਜਾਣਾ ਸੀ, ਅਸੀਂ ਇੱਧਰ ਨੂੰ ਜਾਣਾ ਸੀ। ਬਹੁਤ ਗੱਲਾਂ ਉੱਥੇ ਬਾਅਦ ਚ ਹੋ ਜਾਂਦੀਆਂ। ਸੋ ਇਹਨਾਂ ਗੱਲਾਂ ਵੱਲ ਜ਼ਰੂਰ ਗੌਰ ਕਰਿਓ, ਵੱਧ ਤੋਂ ਵੱਧ ਸਪੋਰਟ ਕਰੋ, ਕਿਉਂਕਿ ਕਿਸਾਨ ਤੇ ਕਿਸਾਨੀ ਇਹ ਪੰਜਾਬ ਦੀ ਆ, ਆਪਣੀ ਆ, ਜਿਹਦੇ ਤੇ ਅੱਖ ਆ ਦਿੱਲੀ ਦੀ, ਕਾਰਪੋਰੇਟ ਘਰਾਣਿਆਂ ਦੀ। ਸੋ ਇਹ ਅੱਖ ਕਦੇ ਵੀ ਜਿਹੜੀ ਆ ਉਹ ਇੱਥੇ ਨਹੀਂ ਪਹੁੰਚਣੀ ਚਾਹੀਦੀ। ਸੋ ਵੱਧ ਤੋਂ ਵੱਧ ਸਪੋਰਟ ਕਰੋ, ਵੱਧ ਤੋਂ ਵੱਧ ਸ਼ੇਅਰ ਕਰੋ। ਜਿਹੜਾ ਇਹਨਾਂ ਨੇ ਬੈਰੀਕੇਡ ਲਾਤੇ, ਜਿਹੜਾ ਇਹਨਾਂ ਨੇ ਕਿਸਾਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਇਹ ਵੀ ਸਭ ਗੈਰ ਕਾਨੂੰਨੀ ਆ। ਜਦੋਂ ਅਸੀਂ ਕੋਈ ਗੱਲ ਕਰੀਏ ਉਦੋਂ ਗੈਰ ਕਾਨੂੰਨੀ, ਤੇ ਜਦੋਂ ਇਹ ਕੋਈ ਗੱਲ ਕਰਨ ਉਹ ਆਖੇ ਜੀ ਇਹ ਤੇ ਜੀ ਐ ਹੋਣੀ ਚਾਹੀਦੀ ਆ। ਕਿਉਂ? ਕਿਉਂ ਕਿਤੇ ਕਿਸੇ ਦੂਜੇ ਦੇਸ਼ ਦੀ ਫੌਜ ਆ ਜਿਹੜੀ ਆ ਤੁਹਾਡੇ ਤੇ ਚੜ੍ਹ ਕੇ ਆ ਰਹੀ ਆ ਵੀ ਤੁਸੀਂ ਬੈਰੀਕੇਡ ਲਾ ਰਹੇ ਹੋ, ਤੁਸੀਂ ਬਜਰੀਆਂ ਦੀਆਂ, ਸੀਮੈਂਟ ਸੀਮੈਂਟਾਂ ਦੀਆਂ ਜਿਹੜੀਆਂ ਕੰਧਾਂ ਬਣਾਈ ਜਾਂਦੇ ਆ। ਜੇ ਦੂਜੇ ਦੇਸ਼ ਦੀ ਫੌਜ ਆਉਂਦੀ ਹੋਵੇ ਫਿਰ ਤਾਂ ਮੰਨ ਲਈਏ, ਆਪਣੇ ਦੇਸ਼ ਦੇ ਵਿੱਚ ਆਪਣੇ ਦੇਸ਼ ਦੇ ਲੋਕ ਆਪਣੀ ਕੰਟਰੀ ਦੇ ਵਿੱਚ ਆਪਣੇ ਦੇਸ਼ ਦੇ ਲੀਡਰਾਂ ਨੂੰ ਮਿਲਣ ਜਾ ਰਹੇ ਆ ਤੇ ਇਹ ਇਹ ਗੈਰ ਕਾਨੂੰਨੀ ਆ। ਸੋ ਤੁਸੀਂ ਸਮਝ ਸਕਦੇ ਹੋ, ਸਪੋਰਟ ਕਰੋ, ਵੱਧ ਤੋਂ ਵੱਧ ਕਰਨੀ ਬਣਦੀ ਆ, ਪਰ ਇਹਨਾਂ ਗੱਲਾਂ ਦਾ ਜ਼ਰੂਰ ਧਿਆਨ ਰੱਖ ਲਿਓ। ਸੋ ਮੇਰਾ ਫਰਜ਼ ਬਣਦਾ ਸੀ, ਕਿਉਂਕਿ ਪਹਿਲਾਂ ਇਹੋ ਜਿਹੀਆਂ ਗੱਲਾਂ ਬਹੁਤ ਹੋਈਆਂ।